ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਚਟਪਟੀ ਮਸਾਲੇਦਾਰ ਮਸਾਲਾ ਭਿੰਡੀ ਦੀ ਸਬਜ਼ੀ ਦੀ ਰੈਸਪੀ। ਰੈਸਪੀ ਸ਼ੁਰੂ ਕਰਨ ਪਹਿਲਾਂ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣਾ। ਮਸਾਲਾ ਭਿੰਡੀ ਦੀ ਸਬਜ਼ੀ ਬਣਾਉਣ ਦੇ ਲਈ ਇੱਥੇ ਮੈਂ ਅੱਧਾ ਕਿਲੋ ਭਿੰਡੀਆਂ ਲਈਆਂ ਨੇ, ਜਿਨ੍ਹਾਂ ਨੂੰ ਅੱਛੀ ਤਰ੍ਹਾਂ ਦੇ ਨਾਲ ਧੋ ਕੇ ਸੁਕਾ ਲਿਆ ਤੇ ਫਿਰ ਆਪਾਂ ਇਸ ਨੂੰ ਛੋਟੇ-ਛੋਟੇ ਇਸ ਪੀਸ ਸਾਈਜ਼ ਦੇ ਵਿੱਚ ਕੱਟ ਲਿਆ ਤੇ ਵਿੱਚ ਆਪਾਂ ਕੱਟ ਲਗਾ ਲਵਾਂਗੇ। ਸਾਰੀਆਂ ਭਿੰਡੀਆਂ ਨੂੰ ਮੈਂ ਇਸ ਤਰ੍ਹਾਂ ਦੇ ਨਾਲ ਕੱਟ ਲਿਆ ਤੇ ਹੁਣ ਆਪਾਂ ਭਿੰਡੀਆਂ ਨੂੰ ਇੱਕ ਸਾਈਡ ਤੇ ਰੱਖ ਦੇਵਾਂਗੇ ਤੇ ਪਹਿਲਾਂ ਆਪਾਂ ਭਿੰਡੀਆਂ ਦੇ ਲਈ ਮਸਾਲਾ ਤਿਆਰ ਕਰਾਂਗੇ। ਮਸਾਲੇ ਦੇ ਲਈ ਮੈਂ ਇੱਥੇ 3 ਪਿਆਜ਼, 2 ਟਮਾਟਰ, 3 ਮਿਰਚਾਂ, 5 ਤੋਂ 6 ਲਸਣ ਦੀਆਂ ਤੁਰੀਆਂ ਤੇ ਅੱਧਾ ਇੰਚ ਅਦਰਕ ਲਿਆ। ਲਸਣ, ਮਿਰਚ ਤੇ ਅਦਰਕ ਦਾ ਆਪਾਂ ਅਲੱਗ ਤੋਂ ਪੇਸਟ ਤਿਆਰ ਕਰਾਂਗੇ, ਟਮਾਟਰਾਂ ਦੀ ਅਲੱਗ ਤੋਂ ਤੇ ਪਿਆਜ਼ ਦੀ ਅਲੱਗ ਤੋਂ। ਹੁਣ ਆਪਾਂ ਇੱਕ ਕੜਾਹੀ ਲਈ ਹੈ। ਕੜਾਹੀ ਦੇ ਵਿੱਚ ਮੈਂ 2 ਤੋਂ 3 ਵੱਡੇ ਚਮਚ ਤੇਲ ਪਾਇਆ ਤੇ ਜਦੋਂ ਆਪਣਾ ਤੇਲ ਗਰਮ ਹੋ ਜਾਏਗਾ, ਆਪਾਂ ਇਹਦੇ ਵਿੱਚ ਥੋੜਾ ਜਿਹਾ ਜ਼ੀਰਾ ਪਾਵਾਂਗੇ, ਥੋੜਾ ਜਿਹਾ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਪਾਵਾਂਗੇ, ਥੋੜਾ ਜਿਹਾ ਆਪਾਂ ਇਹਦੇ ਵਿੱਚ ਹਿੰਗ ਪਾਵਾਂਗੇ। ਹੁਣ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। 1 ਤੋਂ 2 ਮਿੰਟ ਆਪਾਂ ਇਹਨਾਂ ਨੂੰ ਮੀਡੀਅਮ ਗੈਸ ਤੇ ਭੁੰਨਾਂਗੇ। ਜਦੋਂ 1 ਤੋਂ 2 ਮਿੰਟ ਹੋ ਜਾਏਗਾ, ਫਿਰ ਆਪਾਂ ਇਹਦੇ ਵਿੱਚ ਲਸਣ, ਮਿਰਚਾਂ ਤੇ ਅਦਰਕ ਦੀ ਜੋ ਆਪਾਂ ਪੇਸਟ ਤਿਆਰ ਕੀਤੀ ਹੈ, ਉਹਨੂੰ ਇਹਦੇ ਵਿੱਚ ਪਾ ਦੇਵਾਂਗੇ। ਹੁਣ ਆਪਾਂ ਮਿਕਸ ਕਰਾਂਗੇ ਤੇ 1 ਤੋਂ 2 ਮਿੰਟ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਹਲਕਾ ਜਿਹਾ ਗੋਲਡਨ ਕਲਰ ਹੋਣ ਤੇ, ਜਦੋਂ ਹਲਕਾ ਜਿਹਾ ਗੋਲਡਨ ਜਿਹਾ ਕਲਰ ਹੋ ਜਾਏਗਾ ਇਹਦਾ ਮਸਾਲੇ ਦਾ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਆਪਾਂ ਮਿਕਸਰ ਗ੍ਰਾਈਂਡ ਵਿੱਚ ਗ੍ਰਾਈਂਡ ਕਰਕੇ ਹੀ ਪਾਉਣੇ ਨੇ, ਕਿਉਂਕਿ ਆਪਾਂ ਮਸਾਲੇਦਾਰ ਭਿੰਡੀ ਬਣਾ ਰਹੇ ਹਾਂ, ਇਸ ਕਰਕੇ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ ਤੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ। ਹੁਣ ਆਪਾਂ ਤੜਕੇ ਨੂੰ ਮੀਡੀਅਮ ਗੈਸ ਤੇ ਹਿਲਾਉਂਦਿਆਂ ਹੋਇਆਂ 5 ਤੋਂ 10 ਮਿੰਟ ਤੱਕ ਭੁੰਨਾਂਗੇ। ਆਪਾਂ ਮੀਡੀਅਮ ਗੈਸ ਤੇ ਤੜਕਾ ਭੁੰਨਾਂਗੇ, ਆਪਣਾ ਤੜਕਾ ਬਹੁਤ ਵਧੀਆ ਭੁੱਜੇਗਾ ਤੇ ਆਪਣੀ ਮਸਾਲਾ ਭਿੰਡੀ ਦੀ ਸਬਜ਼ੀ ਵੀ ਬਹੁਤ ਵਧੀਆ ਬਣੇਗੀ। ਬਸ ਹਲਕਾ ਹਲਕਾ ਇਸੇ ਤਰ੍ਹਾਂ ਆਪਾਂ ਤੜਕੇ ਨੂੰ ਹਿਲਾਏ ਜਾਵਾਂਗੇ। ਆਪਾਂ ਉਦੋਂ ਤੱਕ ਤੜਕਾ ਭੁੰਨਾਂਗੇ ਜਦੋਂ ਤੱਕ ਇਸ ਦਾ ਕਲਰ ਗੋਲਡਨ ਨਹੀਂ ਹੋ ਜਾਂਦਾ। ਜਦੋਂ ਆਪਣੇ ਤੜਕੇ ਦਾ ਕਲਰ ਗੋਲਡਨ ਹੋ ਜਾਏਗਾ ਤਾਂ ਆਪਣਾ ਤੜਕਾ ਭੁੱਜ ਜਾਏਗਾ। ਤੁਸੀਂ ਦੇਖ ਸਕਦੇ ਹੋ ਆਪਣੇ ਤੜਕੇ ਦਾ ਕਲਰ ਗੋਲਡਨ ਆ ਗਿਆ, ਇਸ ਦਾ ਮਤਲਬ ਕਿ ਆਪਣਾ ਤੜਕਾ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਦੀ ਪੇਸਟ ਪਾਵਾਂਗੇ। ਟਮਾਟਰ ਆਪਾਂ ਮਿਕਸਰ ਗ੍ਰਾਈਂਡ ਵਿੱਚ ਗ੍ਰਾਈਂਡ ਕਰਕੇ ਪਾਇਆ। ਹੁਣ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਵਾਂਗੇ ਤੇ 2 ਤੋਂ 3 ਮਿੰਟ ਆਪਾਂ ਪਕਾਵਾਂਗੇ ਤਾਂ ਜੋ ਆਪਣਾ ਟਮਾਟਰ ਵੀ ਵਿੱਚੇ ਪੱਕ ਜਾਵੇ। ਹਲਕਾ ਹਲਕਾ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ ਟਮਾਟਰ ਵੀ ਪੱਕ ਚੁੱਕਿਆ, ਆਪਣੇ ਤੜਕੇ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ।
ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਨਮਕ ਪਾਵਾਂਗੇ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣਾ ਹੈ। ਥੋੜੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਥੋੜਾ ਜਿਹਾ ਕਿਚਨ ਕਿੰਗ ਮਸਾਲਾ ਪਾਵਾਂਗੇ। ਤੁਸੀਂ ਚਾਹੋ ਤਾਂ ਇਹਦੀ ਜਗ੍ਹਾ ਗਰਮ ਮਸਾਲਾ ਵੀ ਪਾ ਸਕਦੇ ਹੋ। ਥੋੜੀ ਜਿਹੀ ਦੇਗੀ ਮਿਰਚ, ਦੇਗੀ ਮਿਰਚ ਨਾਲ ਆਪਣਾ ਸਬਜ਼ੀ ਦਾ ਕਲਰ ਬਹੁਤ ਅੱਛਾ ਆਏਗਾ। ਥੋੜਾ ਜਿਹਾ ਗਰਮ ਮਸਾਲਾ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਸਾਲਿਆਂ ਨੂੰ ਤੇ 1 ਤੋਂ 2 ਮਿੰਟ ਇਸ ਤਰ੍ਹਾਂ ਹੀ ਆਪਾਂ ਭੁੰਨਾਂਗੇ ਤਾਂ ਜੋ ਆਪਣੇ ਮਸਾਲੇ ਵੀ ਚੰਗੀ ਤਰ੍ਹਾਂ ਨਾਲ ਪੱਕ ਜਾਣ, ਤਾਂ ਜੋ ਆਪਣੀ ਸਬਜ਼ੀ ਦੇ ਵਿੱਚ ਹਲਦੀ ਦਾ ਸਵਾਦ, ਕੱਚੀ ਕੱਚੀ ਜੀ ਹਲਦੀ ਦਾ ਸਵਾਦ ਨਾ ਆਵੇ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ। ਪਾਣੀ ਪਾ ਕੇ ਮਿਕਸ ਕਰਕੇ ਤਾਂ ਜੋ ਆਪਣੇ ਮਸਾਲੇ ਵੀ ਚੰਗੀ ਤਰ੍ਹਾਂ ਪੱਕ ਜਾਣ, ਇਸ ਕਰਕੇ ਮੈਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਇਆ। ਹੁਣ ਆਪਾਂ ਇਸ ਨੂੰ ਢੱਕ ਕੇ ਰੱਖ ਦਵਾਂਗੇ 1 ਤੋਂ 2 ਮਿੰਟ ਦੇ ਲਈ। 1 ਤੋਂ 2 ਮਿੰਟ ਹੋ ਚੁੱਕਿਆ ਹੈ। ਹੁਣ ਆਪਾਂ ਆਪਣੇ ਤੜਕੇ ਨੂੰ ਚੈੱਕ ਕਰਦੇ ਹਾਂ। ਦੇਖੋ ਆਪਣਾ ਤੜਕਾ ਭੁੱਜ ਚੁੱਕਿਆ, ਕਲਰ ਦੇਖੋ ਆਪਣੇ ਤੜਕੇ ਦਾ ਕਿੰਨਾ ਵਧੀਆ ਆਇਆ। ਤੁਹਾਨੂੰ ਤੜਕੇ ਦੇ ਵਿੱਚ ਆਇਲ ਨਜ਼ਰ ਆ ਰਿਹਾ ਹੋਣਾ, ਇਸ ਦਾ ਮਤਲਬ ਆਪਣਾ ਤੜਕਾ ਭੁੱਜ ਕੇ ਬਿਲਕੁਲ ਤਿਆਰ ਹੈ। ਹੁਣ ਇਹਦੇ ਵਿੱਚ ਮੈਂ 2 ਚਮਚ ਮਲਾਈ ਪਾਈ ਹੈ, ਮੈਂ ਫਰੈਸ਼ ਮਲਾਈ ਪਾਈ ਹੈ। ਮਲਾਈ ਪਾਉਣ ਨਾਲ ਮਸਾਲਾ ਭਿੰਡੀ ਦਾ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਏਗਾ। ਤੁਸੀਂ ਵੀ ਜਦੋਂ ਵੀ ਮਸਾਲਾ ਭਿੰਡੀ ਬਣਾਓ ਤਾਂ ਮਲਾਈ ਵਿੱਚ ਜ਼ਰੂਰ ਪਾਣਾ। ਹੁਣ ਆਪਾਂ ਉਹਨੂੰ ਚੰਗੀ ਤਰ੍ਹਾਂ 1-2 ਮਿੰਟ ਲਈ ਭੁੰਨ ਲਾਂਗੇ ਤਾਂ ਜੋ ਆਪਾਂ ਜਿਹੜੀ ਮਲਾਈ ਪਾਈ ਉਹ ਵੀ ਆਪਣੇ ਤੜਕੇ ਦੇ ਵਿੱਚ ਮਿਕਸ ਹੋ ਜਾਵੇ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਵਾਂਗੇ 2 ਮਿੰਟ ਲਈ। 2 ਮਿੰਟ ਹੋ ਗਏ ਨੇ। ਦੇਖੋ ਆਪਣਾ ਤੜਕਾ ਭੁੱਜ ਚੁੱਕਿਆ, ਕਿੰਨਾ ਵਧੀਆ ਕਲਰ ਆਇਆ। ਆਪਣਾ ਤੜਕਾ ਭੁੱਜ ਕੇ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਭਿੰਡੀਆਂ ਪਾਵਾਂਗੇ ਜਿਹੜੀਆਂ ਕਿ ਆਪਾਂ ਕੱਟ ਕੇ ਰੱਖੀਆਂ ਹੋਈਆਂ ਨੇ। ਆ ਦੇਖੋ, ਹੁਣ ਆਪਾਂ ਇਹਦੇ ਵਿੱਚ ਭਿੰਡੀਆਂ ਪਾ ਦਾਂਗੇ ਤੇ ਵਿੱਚ ਮਿਕਸ ਕਰ ਦਵਾਂਗੇ ਤੇ ਚੰਗੀ ਤਰ੍ਹਾਂ ਦੇ ਨਾਲ ਸਾਰੇ ਮਸਾਲੇ ਵਿੱਚ ਆਪਾਂ ਚੰਗੀ ਤਰ੍ਹਾਂ ਨਾਲ ਭਿੰਡੀਆਂ ਨੂੰ ਮਿਕਸ ਕਰ ਦਵਾਂਗੇ। ਤੇ ਗੈਸ ਦਾ ਫਲੇਮ ਆਪਾਂ ਹਾਈ ਹੀ ਰੱਖਾਂਗੇ 2 ਮਿੰਟ ਲਈ। ਹੁਣ ਆਪਾਂ ਗੈਸ ਦਾ ਫਲੇਮ ਸਲੋ ਕਰ ਦਵਾਂਗੇ ਤੇ ਭਿੰਡੀਆਂ ਨੂੰ ਢੱਕ ਕੇ ਰੱਖ ਦਵਾਂਗੇ। 2 ਤੋਂ 3 ਮਿੰਟ ਬਾਅਦ ਮੈਂ ਹੁਣ ਦੇਖ ਰਹੀ ਹਾਂ, ਦੇਖੋ ਚੈੱਕ ਕੀਤੀਆਂ ਤੇ ਦੇਖੋ ਆਪਣੀਆਂ ਭਿੰਡੀਆਂ ਬਣ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ। 2 ਤੋਂ 3 ਮਿੰਟ ਹੋਰ ਆਪਾਂ ਇਹਨਾਂ ਨੂੰ ਪਕਾਵਾਂਗੇ, ਫਿਰ ਆਪਣੀ ਮਸਾਲਾ ਭਿੰਡੀ ਬਣ ਕੇ ਤਿਆਰ ਹੋ ਜਾਏਗੀ। ਆਪਾਂ ਫੇਰ ਤੋਂ ਢੱਕ ਕੇ ਰੱਖ ਦਵਾਂਗੇ।
2 ਮਿੰਟ ਹੋ ਚੁੱਕੇ ਨੇ, ਆਪਾਂ ਚੈੱਕ ਕਰਦੇ ਹਾਂ। ਦੇਖੋ, ਆਪਣੀ ਮਸਾਲਾ ਭਿੰਡੀ ਬਣ ਕੇ ਤਿਆਰ ਹੈ। ਤੁਹਾਨੂੰ ਆਇਲ ਨਜ਼ਰ ਆ ਰਿਹਾ ਹੋਵੇਗਾ। ਆਪਣੀ ਮਸਾਲਾ ਭਿੰਡੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਤੁਸੀਂ ਚਾਹੋ ਤਾਂ ਇਸ ਨੂੰ ਪਰੌਂਠਿਆਂ ਨਾਲ ਖਾਓ ਜਾਂ ਰੋਟੀ ਨਾਲ ਖਾਓ, ਬਹੁਤ ਹੀ ਸਵਾਦ ਲੱਗਦੀ ਹੈ। ਤੁਸੀਂ ਵੀ ਆਪਣੇ ਘਰ ਵਿੱਚ ਮੇਰੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਦੱਸਣਾ ਤੁਹਾਨੂੰ ਸਾਡੀਆਂ ਰੈਸਪੀਆਂ ਕਿਵੇਂ ਦੀਆਂ ਲੱਗੀਆਂ ਨੇ। ਤੇ ਜੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਤੁਹਾਡਾ ਬਹੁਤ ਬਹੁਤ, ਮਿਲਦੇ ਹਾਂ ਸਾਡੀ ਅਗਲੀ ਵੀਡੀਓ ਦੇ ਵਿੱਚ।